ਤੇ ਉਹਨਾਂ ਦੀ ਦਵਾਈ ਨਾਲ ਮੈਨੂੰ ਕੋਈ ਫਰਕ ਨਹੀਂ ਪਿਆ ਹੈਗਾ, ਪਰ ਮੈਨੂੰ ਇਹਨਾਂ ਦੀ 15 ਦਿਨ ਦੀ ਦਵਾਈ ਨਾਲ ਬਹੁਤ ਫਰਕ ਹੈ।
ਸਿਰਫ 15 ਦਿਨ ਦੀ?
ਹਾਂਜੀ, 15 ਦਿਨ ਹੋਣਗੇ ਜੀ ਕੱਲ੍ਹ ਨੂੰ ਮੈਨੂੰ ਅਜੇ।
ਅਜੇ ਕੱਲ ਹੋਣਗੇ?
ਹਾਂਜੀ।
ਅੱਛਾ, ਤੇ 15 ਦਿਨ ਪਹਿਲਾਂ ਦੀ ਸਥਿਤੀ ਕੀ ਸੀ, ਸਾਨੂੰ ਥੋੜਾ ਜਿਹਾ ਦੱਸੋ।
ਹਾਂਜੀ, ਮੇਰੇ ਤੋਂ ਖੜੀ ਨਹੀਂ ਸੀ ਹੋਇਆ ਜਾਂਦਾ ਤੇ ਮੈਨੂੰ ਐ ਸੀਗਾ ਵੀ ਮੇਰਾ ਹੁਣੇ ਸਾਹ ਮਤਲਬ ਬੰਦ ਹੋ ਰਿਹਾ, ਵੀ ਇੰਨੀ ਪ੍ਰੋਬਲਮ ਸੀਗੀ ਵੀ ਮੈਂ ਬਿੰਦ ਝੱਟ ਵਿੱਚ ਮਰਨ ਵਾਲੀ ਹਾਂ। ਹਾਂਜੀ ਹਾਂਜੀ।
ਅੱਛਾ, ਐਵੇਂ ਦਾ ਮਤਲਬ ਫੀਲ ਹੋਣ ਲੱਗ ਗਿਆ?
ਹਾਂਜੀ, ਰਾਤ ਨੂੰ ਮੇਰੀ ਬਹੁਤ ਔਖੀ ਲੰਘੀ। ਸਵੇਰ ਨੂੰ ਅਸੀਂ ਇਹਨਾਂ ਦੀ ਵੀਡੀਓ ਦੇਖੀਆਂ ਸੀਗੀਆਂ, ਅਸੀਂ ਸਵੇਰ ਨੂੰ ਫਿਰ ਇੱਥੇ ਪਹੁੰਚੇ ਜੀ, ਇਹਨਾਂ ਨੂੰ ਦੱਸਿਆ ਜੀ ਆ ਕੇ ਜੀ, ਫਿਰ ਇਹਨਾਂ ਨੇ 15 ਦਿਨ ਦੀ ਦਵਾਈ ਦਿੱਤੀ ਜੀ ਮੈਨੂੰ। 15 ਦਿਨ ਦੀ ਦਵਾਈ ਨਾਲ ਮੈਨੂੰ ਬਹੁਤ ਫਰਕ ਆਈ।
ਤੇ ਫਿਰ ਇਹਨਾਂ ਨੇ ਤੁਹਾਡੀ ਨਬਜ਼ ਫੜੀ ਸੀ?
ਹਾਂਜੀ, ਨਬਜ਼ ਫੜ ਕੇ।
ਕੀ ਦੱਸਿਆ ਸੀ ਨਬਜ਼ ਫੜ ਕੇ?
ਮੇਰਾ ਇੱਕ ਵਾਲ ਟਾਈਟ ਆਈ। ਹਾਂ, ਮੇਰੇ ਕੋਲ ਰਿਪੋਰਟਾਂ ਵੀ ਸੀ ਪਰ ਇਹਨਾਂ ਨੇ ਨਹੀਂ ਦੇਖੀਆਂ, ਪਰ ਮੈਨੂੰ ਸਾਰਾ ਕੁਝ ਇਹਨਾਂ ਨੇ ਮਤਲਬ ਨਬਜ਼ ਫੜ ਕੇ ਹੀ ਦੱਸਤਾ ਸੀ।
ਤੁਹਾਡੀ ਰਿਪੋਰਟਾਂ 'ਚ ਵਾਲ ਟਾਈਟ ਹੀ ਆਇਆ ਹੋਇਆ?
ਹਾਂਜੀ, ਵਾਲ ਟਾਈਟ ਆਇਆ ਵੈਸੇ।
ਇਹਨਾਂ ਨੂੰ ਕਿਵੇਂ ਪਤਾ ਲੱਗਿਆ?
ਪਤਾ ਨਹੀਂ ਜੀ, ਪਰਮਾਤਮਾ ਜਾਣਦਾ ਹੀ।